ਸਿੱਖ ਧਰਮ ਦੇ ਵਿੱਚ ਸੇਵਾ ਨੂੰ ਸਤਿਗੁਰੂ ਜੀ ਨੇ ਬਹੁਤ ਵੱਡਾ ਦਰਜਾ ਦਿੱਤਾ ਹੈ। ਪਰ ਗੁਰੂ ਸਾਹਿਬ ਜੀ ਕਹਿੰਦੇ ਸੇਵਾ ਇਸ ਤਰ੍ਹਾਂ ਕਰੋ ਕਿ ਸੇਵਾ ਦੇ ਵਿੱਚ ਪ੍ਰਗਟਾਵਾ ਨਹੀਂ ਹੋਣਾ ਚਾਹੀਦਾ। ਮਾਫ ਕਰਿਓ ਜੀ, ਬੇਨਤੀ ਕਰ ਦੇਵਾਂ, ਅੱਜ ਦੁਨਿਆਵੀ ਬਹੁਤੇ ਲੋਕ ਨੇ ਜਿਹੜੀ ਸੇਵਾ ਕਰ ਰਹੇ ਨੇ, ਪਰ ਸੇਵਾ ਦੇ ਨਾਲ ਨਾਲ ਦਿਖਾਵਾ ਵੀ ਜ਼ਿਆਦਾ। ਪਰ ਦਿਖਾਵਾ ਸੰਸਾਰਕ ਲੋਕਾਂ ਨੂੰ ਭਰਮਾਉਣ ਵਾਸਤੇ ਹੋ ਸਕਦਾ, ਗੁਰੂ ਥੋੜ੍ਹੇ ਭਰਮਾ ਸਕਦਾ। ਗੁਰੂ ਨੂੰ ਨਹੀਂ ਭਰਮਾ ਸਕਦੇ ਤੁਸੀਂ। ਚਲਾਕੀਆਂ ਸੰਸਾਰ ਦੇ ਮਨੁੱਖਾਂ ਦੇ ਨਾਲ ਕਰ ਸਕਦੇ, ਗੁਰੂ ਨਾਲ ਚਲਾਕੀਆਂ ਨਹੀਂ ਹੋ ਸਕਦੀਆਂ। ਇੱਥੇ ਤੇ ਸੇਵਾ ਜਿਹੜਾ ਕਰਦਾ ਹੈ ਉਹ ਪਰਮਾਤਮਾ ਦੇ ਭਾਣੇ ਵਿੱਚ, ਨਿਮਰਤਾ ਦੇ ਵਿੱਚ। ਗੁਰੂ ਕਹਿੰਦੇ ਇੱਥੇ ਤੱਕ ਕਹਿ ਦਿੰਦੇ ਨੇ ਸੇਵਾ ਕਰੇ ਤੂੰ, ਤੈਨੂੰ ਪਤਾ ਹੀ ਨਾ ਲੱਗੇ ਤੂੰ ਗੁਰੂ ਘਰ ਸੇਵਾ ਕਰ ਦਿੱਤੀ। ਗੁਰੂ ਸਾਹਿਬ ਜੀ ਨੇ ਬਚਨ ਕੀਤੇ ਗੁਰ ਸੇਵਾ, ਕਿਉਂਕਿ ਬੜਾ ਵੱਡਾ ਤਪ ਹੈ। ਗੁਰ ਸੇਵਾ ਤਪਾਂ ਸਿਰ ਤਪ ਸਾਰ। ਅੱਜ ਤੇ ਇਹਨੂੰ ਅਸੀਂ ਦਿਖਾਵੇ ਦੇ ਵਿੱਚ ਜ਼ਿਆਦਾ ਲੈ ਆਏ ਹਾਂ, ਪਰ ਬਹੁਤ ਵੱਡਾ ਤਪ ਸੀ। ਜਿਹਨੇ ਤਪ ਕਰ ਲਿਆ ਨਾ, ਜਿਹਨੇ ਸੇਵਾ ਕਰ ਲਈ। ਅੱਜ ਦੇ ਪਾਵਨ ਬਚਨਾਂ ਵਿੱਚ ਗੁਰੂ ਸਾਹਿਬ ਜੀ ਨੇ ਸੇਵਾ ਦੇ ਬਾਬਤ ਬੜੇ ਕਮਾਲ ਦੇ ਬਚਨ ਕਹੇ ਨੇ। ਕਹਿੰਦੇ ਸੇਵਾ ਤੇਰੀ ਜ਼ਿੰਦਗੀ ਬਦਲ ਸਕਦੀ ਹੈ, ਔਰ ਬਦਲੀ ਵੀ ਹੈ, ਇਤਿਹਾਸ ਗਵਾਹ ਹੈ। ਪਰ ਪਹਿਲਾਂ ਸੇਵਾ ਤੇ ਕਰਨੀ ਆਉਣੀ ਚਾਹੀਦੀ ਨਾ ਸਾਨੂੰ। ਗੁਰੂ ਸਾਹਿਬ ਜੀ ਕਹਿੰਦੇ ਤਪਾਂ ਸਿਰ ਤਪ ਸਾਰ, ਗੁਰ ਸੇਵਾ ਤਪਾਂ ਸਿਰ ਤਪ ਸਾਰ। ਕਹਿੰਦੇ ਵੱਡਾ ਤਪ ਹੈ ਆਪ ਗਵਾਏ ਸੇਵਾ ਕਰੇ। ਇੱਥੇ ਪਹਿਲਾਂ ਆਪਣੇ ਆਪ ਨੂੰ ਗਵਾਣਾ ਪੈਂਦਾ। ਅੱਜ ਉਲਟਾ ਹੈ। ਅੱਜ ਅਸੀਂ ਹੰਕਾਰ ਦੇ ਵਸ ਆ ਕੇ ਮੈਂ ਇਤਨੀ ਸੇਵਾ ਕਰ ਦਿੱਤੀ, ਮੈਂ ਇਤਨੀ ਸੇਵਾ ਕਰਤੀ। ਗੁਰੂ ਸਾਹਿਬ ਜੀ ਕਹਿੰਦੇ ਦਸ ਬੰਦੇ, ਪੰਜਾਹ ਬੰਦੇ, ਚੱਲ ਲੱਖ ਬੰਦਾ ਤੈਨੂੰ ਕਹਿ ਰਿਹਾ ਤੂੰ ਬਹੁਤ ਕਮਾਲ ਦਾ ਕੰਮ ਕੀਤਾ, ਪਰ ਜੇ ਗੁਰੂ ਦੀ ਨਜ਼ਰ ਨਾ ਤੇਰੇ ਤੇ ਹੋਈ, ਦੁਨੀਆ ਤੇਰਾ ਜਸ ਗਾ ਰਹੀ ਹੈ। ਇਸੇ ਕਰਕੇ ਗੁਰੂ ਨਾਨਕ ਸਾਹਿਬ ਜੀ ਦੇ ਪਾਵਨ ਬਚਨਾਂ ਨੂੰ ਪੜ੍ਹੀਏ। ਗੁਰੂ ਨਾਨਕ ਸਾਹਿਬ ਜੀ ਬੜੇ ਕਮਾਲ ਦੇ ਬਚਨ ਕਰਦੇ, ਕਹਿੰਦੇ ਜੇ ਜੁਗ ਚਾਰੇ ਆਰਜ਼ਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ। ਇਹੀ ਤੇ ਭੁੱਖ ਹੈ ਨਾ। ਆ ਕਈ ਮੇਰੇ ਵਰਗੇ ਸੇਵਾ ਕਰ ਹੀ ਤਾਂ ਰਹੇ ਨੇ ਕਿ ਫਲਾਣੇ ਨੂੰ ਵੀ ਪਤਾ ਲੱਗੇ, ਫਲਾਣੇ ਨੂੰ ਵੀ ਪਤਾ ਲੱਗੇ, ਮੇਰਾ ਪੇਪਰ ਤੇ ਤਸਵੀਰ ਆਵੇ, ਮੇਰੇ ਨਿਊਜ਼ ਦੇ ਵਿੱਚ ਮੈਂ ਪਤਾ ਲੱਗੇ ਕਿ ਫਲਾਣੇ ਨੇ ਸੇਵਾ ਕੀਤੀ ਹੈ।
ਨਵਾਂ ਖੰਡਾਂ ਵਿੱਚ ਜਾਣੀ ਨਾਲ ਚਲੈ ਸਭ ਕੋਏ, ਸਾਰੇ ਹੀ ਤੇਰਾ ਜਸ ਗਾਈ ਜਾ ਰਹੇ ਨੇ। ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ। ਗੁਰੂ ਸਾਹਿਬ ਜੀ ਕਹਿੰਦੇ ਜੇ ਤਿਸ ਤਿਸ ਦੇ ਸੱਸੇ ਨੂੰ ਲੱਗਿਆ ਔਂਕੜ, ਪੁਲਿੰਗ ਬਾਚਕ ਪਰਮਾਤਮਾ ਨੂੰ ਸੰਬੋਧਨ ਕੀਤਾ, ਕਹਿਣ ਲੱਗੇ ਮਨੁੱਖਾ ਚੇਤਾ ਰੱਖੀ, ਜੇ ਦੁਨੀਆ ਦੇ ਵਿੱਚ ਤੂੰ ਚੰਗਾ ਆਪਣੇ ਆਪ ਨੂੰ ਬਣਾ ਲਿਆ, ਪਰ ਜੇ ਰੱਬ ਦੀ ਨਜ਼ਰ ਨਾ ਤੇਰੇ ਤੇ ਹੋਈ, ਜੇ ਤਿਸ ਨਜ਼ਰ ਨਾ ਆਵਈ ਫਿਰ ਤਾਂ ਬਾਤ ਨਾ ਪੁੱਛੈ। ਸੱਜਣਾ, ਕਿਸੇ ਨੇ ਤੇਰੀ ਬਾਤ ਨਹੀਂ ਪੁੱਛਣੀ ਜੇ ਗੁਰੂ ਦੇ ਨਜ਼ਰਾਂ ਦੇ ਵਿੱਚ ਤੂੰ ਪ੍ਰਵਾਨ ਨਾ ਹੋਇਆ। ਬੰਦਾ ਕਹਿੰਦਾ ਗੁਰੂ ਦੇ ਨਜ਼ਰਾਂ ਵਿੱਚ ਪ੍ਰਵਾਨ ਹੋਵਾਂ ਨਾ ਹੋਵਾਂ, ਦੁਨਿਆਵੀ ਲੋਕਾਂ 'ਚ ਪ੍ਰਵਾਨ ਹੋ ਜਾਵਾਂ, ਇੰਨਾ ਹੀ ਬਹੁਤ ਹੈ। ਗੁਰੂ ਸਾਹਿਬ ਜੀ ਕਹਿੰਦੇ ਨਾ, ਫਿਰ ਮਨ ਦਾ ਸਕੂਨ ਕਿੱਥੇ ਆ, ਆਨੰਦ ਕਿੱਥੇ ਆ? ਫਿਰ ਤਾਂ ਸਰੀਰ ਸੁਖੀ ਹੈ ਨਾ, ਮਨ ਨੂੰ ਤੇ ਪਤਾ ਅੰਦਰੋਂ ਕਿੰਨਾ ਦੁਖੀ ਹੈ, ਕਿੰਨੀਆਂ ਉਲਝਣਾਂ ਦੇ ਵਿੱਚ, ਭੁਲੇਖਿਆਂ ਵਿੱਚ, ਭਰਮਾਂ ਵਿੱਚ ਪਿਆ ਹੋਇਆ। ਗੁਰੂ ਸਾਹਿਬ ਜੀ ਨੇ ਤਾਂ ਹੀ ਕਿਹਾ ਨਾ, ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਣ। ਆਪਣੇ ਆਪ ਨੂੰ ਗਵਾ ਕੇ ਜਿਸ ਦਿਨ ਤੂੰ ਸੇਵਾ ਕਰੇਂਗਾ ਤਾਂ ਗੁਰੂ ਦੀ ਬਖਸ਼ਿਸ਼ ਤੇਰੇ ਤੇ ਹੋਵੇਗੀ, ਤਾਂ ਗੁਰੂ ਦੀ ਨਜ਼ਰ ਤੇਰੇ ਤੇ ਹੋ ਜਾਏ। ਔਰ ਜਿਨ੍ਹਾਂ ਤੇ ਗੁਰੂ ਦੀ ਨਜ਼ਰ ਹੋਈ, ਅਸੀਂ ਇਤਿਹਾਸ ਪੜ੍ਹਨਾ ਕਰਦੇ ਹਾਂ, ਆਓ ਪਹਿਲੇ ਇਹਨਾਂ ਪੰਕਤੀਆਂ ਨਾਲ ਧਿਆਨ ਦਈਏ। ਗੁਰੂ ਸਾਹਿਬ ਜੀ ਕਹਿੰਦੇ ਗੁਰ ਸੇਵਾ ਤੇ ਸੁਖ ਉਪਜੈ, ਕੋਈ ਸ਼ੱਕ ਨਹੀਂ ਜੇ, ਤੂੰ ਕਰਕੇ ਵੇਖ, ਪਰ ਇਦਾਂ ਜਿੱਦਾਂ ਗੁਰੂ ਜਾਚ ਤੈਨੂੰ ਦੱਸ ਰਿਹਾ। ਗੁਰੂ ਕੀ ਕਹਿ ਰਹੇ ਨੇ? ਤਨ ਮਨ ਧਨ ਸਭ ਸੌਂਪ ਗੁਰੂ, ਫਿਰ ਸੇਵਾ ਕਰ। ਤਨ ਮਾਇਆ, ਮਨ ਫਿਰ ਧਨ, ਤਨ ਮਨ ਧਨ ਸਭ ਸੌਂਪ ਗੁਰੂ ਕੋ, ਹੁਕਮ ਮੰਨੀਐ ਪਾਈਐ। ਤੈਨੂੰ ਗੁਰੂ ਨੂੰ ਆਪਣਾ ਤਨ ਮਨ ਧਨ ਸਭ ਸੌਂਪਣਾ ਪੈਣਾ, ਕਹਿਣਾ ਪੈਣਾ ਸਤਿਗੁਰੂ ਜੀ ਤੇਰਾ ਤਰਸ ਹੈ, ਮੈਂ ਸੇਵਾ ਕਰ ਪਾ ਰਿਹਾ। ਇੱਕ ਬੇਨਤੀ ਹੋਰ ਕਰ ਦੇਵਾਂ, ਕਈ ਮਨੁੱਖਾਂ ਦੇ ਮਨ ਵਿੱਚ ਇਹ ਆ, ਜਿਤਨੀ ਸੇਵਾ ਮੈਂ ਗੁਰੂ ਘਰ ਕਰ ਲਵਾਂ ਉਹੀ ਪ੍ਰਵਾਨ ਹੈ। ਗੁਰੂ ਸਾਹਿਬ ਜੀ ਕਹਿੰਦੇ ਸੱਜਣਾ, ਇਹ ਕਾਇਨਾਤ ਨੂੰ ਬਣਾਉਣ ਵਾਲਾ ਉਹ ਕਾਦਰ ਹੈ, ਤੇ ਜਿਸ ਦਿਨ ਤੂੰ ਕਾਦਰ ਦੀ ਬਣਾਈ ਹੋਈ ਇਹ ਕੁਦਰਤ ਦੇ ਨਾਲ ਪ੍ਰੇਮ ਕਰਨਾ ਸਿੱਖ ਲਵੇਂਗਾ, ਇਸ ਕੁਦਰਤ ਦੀ ਸੇਵਾ ਕਰਨੀ ਆਰੰਭ ਕਰ ਦੇਵੇਂਗਾ, ਉਹ ਕਾਦਰ ਆਪਣੇ ਆਪ ਖੁਸ਼ ਹੋ ਜਾਵੇਗਾ। ਗੁਰੂ ਦੀ ਪ੍ਰਜਾ ਤੇ ਗੁਰੂ ਦੇ ਸਿੱਖਾਂ ਤੇ ਜਦੋਂ ਤੂੰ ਸੇਵਾ ਕਰਨੀ ਆਰੰਭ ਕਰ ਦਿੱਤੀ, ਗੁਰੂ ਤੇਰੇ ਤੇ ਆਪਣੇ ਆਪ ਖੁਸ਼ ਹੋ ਜਾਵੇਗਾ, ਤੇਰੇ ਤੇ ਨਜ਼ਰ ਕਰ ਦੇਵੇਗਾ।
ਅਸੀਂ ਦੁਨੀਆ ਲੋਕਾਂ ਦੀ ਸੇਵਾ ਕਰਨਾ ਹੀ ਨਹੀਂ ਚਾਹੁੰਦੇ। ਗੁਰੂ ਸਾਹਿਬ ਜੀ ਕਹਿੰਦੇ ਨਾ, ਮੇਰਾ ਬਣਾਇਆ ਹੋਇਆ ਸੰਸਾਰ, ਇਹਦੀ ਸੇਵਾ ਕਰ। ਗੁਰੂ ਸਾਹਿਬ ਜੀ ਦੇ ਬਚਨ ਨੇ, ਜਦੋਂ ਅਸੀਂ gurbani ਨੂੰ ਪੜ੍ਹਨਾ ਕਰਦੇ ਹਾਂ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੈਸਣ ਪਾਈਐ। ਕਹਿੰਦੇ ਜਿਸ ਦਿਨ ਤੂੰ ਦੁਨੀਆ ਦੇ ਵਿੱਚ ਵਿਚਰ ਕੇ ਸੇਵਾ ਕਰਨੀ ਆਰੰਭ ਕਰ ਦਿੱਤੀ, ਤਾਂ ਤੂੰ ਪਰਮਾਤਮਾ ਦੇ ਨਜ਼ਰਾਂ ਦੇ ਵਿੱਚ ਪ੍ਰਵਾਨ ਹੋ ਜਾਵੇਂਗਾ, ਪਰਮਾਤਮਾ ਦੀ ਨਜ਼ਰਾਂ ਦੇ ਵਿੱਚ ਤੂੰ ਸਰਖਰੂ ਹੋ ਜਾਵੇਂਗਾ। ਜਿਸ ਦਿਨ ਦੁਨੀਆ ਦੇ ਵਿੱਚ ਤੂੰ ਸੇਵਾ ਕਰਨੀ ਆਰੰਭ ਕਰ ਦਿੱਤੀ, ਗੁਰੂ ਸਾਹਿਬ ਜੀ ਕਹਿੰਦੇ ਗੁਰ ਸੇਵਾ ਤੇ ਸੁਖ ਉਪਜੈ, ਫਿਰ ਦੁੱਖ ਨਾ ਲੱਗੈ ਆਏ। ਫਿਰ ਕਿੱਥੇ ਦੁੱਖ ਲੱਗਣੇ ਨੇ? ਕਿਉਂਕਿ ਤੇਰੇ ਕੋਲ ਹੁਣ ਉਹ ਆਨੰਦ ਆ ਗਿਆ ਜਿਹੜਾ ਖਤਮ ਹੀ ਨਹੀਂ ਹੁੰਦਾ। ਆ ਦਿੱਲੀ ਨੂੰ ਕੂਚ ਕਰ ਰਿਹਾ ਨਾ ਕਿਸਾਨ, ਤੇ ਇੱਕ ਭੈਣ ਹੈ ਉੱਥੇ ਜਿਹੜੀ ਇਲਾਜ ਕਰ ਰਹੀ ਹੈ ਜ਼ਖਮੀਆਂ ਨੂੰ, ਮਲਮ ਪੱਟੀ ਕਰ ਰਹੀ ਹੈ। ਉਹਦਾ ਇੰਟਰਵਿਊ ਆਇਆ, ਉਹ ਕਹਿ ਰਹੀ ਹੈ, ਕਹਿੰਦੀ ਹੈ ਜ਼ਖਮੀ ਹੋ ਕੇ ਮੇਰੇ ਕੋਲ ਆਂਦੇ ਨੇ ਤੇ ਮੈਂ ਵੇਖਿਆ ਉਹਨਾਂ ਦੇ ਉਹ ਆਪਣੇ ਹੱਥਾਂ ਦੇ ਨਾਲ ਸ਼ਰੇ ਕੱਢ ਲਈ ਰਹੀ ਹੈ ਜਿਹੜੇ ਉਹਨਾਂ ਦੀ ਪਿੱਠਾਂ ਦੇ ਵਿੱਚ ਲੱਗੇ ਨੇ, ਤੇ ਕਹਿੰਦੇ ਮੈਂ ਮਲਮ ਕਰਦੀ ਹਾਂ, ਉਹ ਘਰ ਨੂੰ ਨਹੀਂ ਪਰਤ ਰਹੇ, ਉਹ ਦੁਬਾਰਾ ਉਸ ਪਾਸੇ ਜਾ ਰਹੇ ਨੇ। ਇਹ ਕਿਹੋ ਜਿਹੇ ਨੇ ਜਿਨ੍ਹਾਂ ਨੂੰ ਦੁੱਖ ਦਰਦ ਕੁਝ ਨਹੀਂ ਲੱਗਦਾ, ਆਨੰਦ ਹੀ ਐਸਾ ਪਰਮਾਤਮਾ ਦੀ ਸੇਵਾ ਦਾ, ਇਹ ਕੁਦਰਤ ਦੀ, ਇਹ ਕਾਇਨਾਤ ਦੀ ਸੇਵਾ ਕਰਨ ਦਾ ਜਦੋਂ ਸੁਭਾਗ ਪ੍ਰਾਪਤ ਹੋ ਜਾਵੇ, ਗੁਰੂ ਫਿਰ ਰਹਿਮਤਾਂ ਬਖਸ਼ ਦਿੰਦਾ ਹੈ। ਗੁਰ ਸੇਵਾ ਤੇ ਸੁਖ ਉਪਜੈ, ਫਿਰ ਦੁੱਖ ਨਾ ਲੱਗੈ ਆਏ, ਜੰਮਣ ਮਰਨਾ ਮਿਟ ਗਿਆ। ਕਿੱਥੇ ਮੌਤ ਦਾ ਡਰ ਰਹਿੰਦਾ ਹੈ? ਕਿਉਂਕਿ ਹੁਣ ਆਨੰਦ ਹੀ ਇਤਨਾ ਪ੍ਰਾਪਤ ਹੋ ਗਿਆ। ਜੇ ਮੈਂ ਸੇਵਾ ਦੀ ਗੱਲ ਕਰਾਂ ਨਾ, ਧੰਨ ਸ਼੍ਰੀ ਗੁਰੂ ਅਮਰਦਾਸ ਜੀ ਗੁਰੂ ਅੰਗਦ ਸਾਹਿਬ ਜੀ ਦੀ ਲੰਮੇ ਸਮੇਂ ਸੇਵਾ ਕੀਤੀ ਹੈ। ਇੱਕ ਘਟਨਾ ਮਿਲਦੀ ਹੈ, ਗੁਰੂ ਅਮਰਦਾਸ ਜੀ ਰੋਜ਼ ਸਵੇਰੇ ਘੜੇ ਦੇ ਵਿੱਚ ਪਾਣੀ ਲਿਆ ਕੇ ਗੁਰੂ ਨਾਨਕ ਸਾਹਿਬ ਜੀ ਨੇ ਇਸ਼ਨਾਨ ਕਰਨਾ। ਨਦੀ ਦੂਰ ਬਿਆਸ, ਸਰਦੀਆਂ ਹੋਣੀਆਂ, ਗਰਮੀਆਂ ਹੋਣੀਆਂ, ਰੋਜ਼ ਸਵੇਰੇ ਉੱਠਣਾ, ਘੜਾ ਲੈ ਕੇ ਜਾਣਾ, ਪਾਣੀ ਭਰ ਕੇ ਲਿਆਉਣਾ। ਘੜੇ ਵੀ ਉਦੋਂ ਤਾਂਬਿਆਂ ਦੇ ਹੁੰਦੇ ਸੀ। ਇੱਕ ਦਿਨ ਗੁਰੂ ਅਮਰਦਾਸ ਜੀ, ਬਾਬਾ ਅਮਰਦਾਸ ਜੀ ਪਾਣੀ ਲੈ ਕੇ ਆ ਰਹੇ ਨੇ ਤੇ ਪੈਰ ਕਿੱਲੇ ਦੇ ਨਾਲ ਅੜਿਆ, ਠੇਡਾ ਲੱਗਿਆ, ਡਿੱਗ ਪਏ। ਸਵੇਰੇ ਦਾ ਹੁਣ ਚਾਰ ਵਜੇ ਦਾ ਵਕਤ ਹੈ। ਘੜਾ ਜਦੋਂ ਥੱਲੇ ਡਿੱਗਿਆ, ਉਹ ਖਣਕਿਆ, ਉਹਦੀ ਆਵਾਜ਼ ਬਹੁਤ ਹੋਈ। ਕਹਿੰਦੇ ਨਾਲ ਇੱਕ ਘਰ ਸੀ ਤੇ ਮੀਆਂ ਬੀਬੀ ਦੋਵੇਂ ਸੁੱਤੇ ਸਨ, ਉੱਠ ਪਏ ਦਰਬ ਕੇ। ਤੇ ਉਹਦਾ ਘਰ ਵਾਲਾ ਕਹਿੰਦਾ ਹੈ, ਇਤਨੀ ਰਾਤ ਨੂੰ ਕੌਣ ਹੈ, ਇਤਨਾ ਖੜਕਾ ਹੋਇਆ? ਉਹਦੀ ਘਰ ਵਾਲੀ ਉੱਠੀ ਤੇ ਕਹਿਣ ਲੱਗੀ, ਹੋਰ ਕੌਣ ਹੋਣਾ ਹੈ, ਇਹ ਅਮਰੂ ਨਥਾਵਾਂ ਹੈ, ਇਸ ਨੂੰ ਕੰਮ ਕੁਝ ਨਹੀਂ ਹੈ, ਇਹ ਰਾਤ ਦਿਨ ਦੌੜਦਾ ਰਹਿੰਦਾ ਹੈ। ਉਸ ਨੂੰ ਕੀ ਪਤਾ ਸੀ ਗੁਰੂ ਦੀ ਸੇਵਾ ਦੇ ਵਿੱਚ ਆਨੰਦ ਕਿਤਨਾ ਹੈ। ਗੁਰੂ ਅਮਰਦਾਸ ਜੀ ਨੇ ਅੱਗੋਂ ਕਿਹਾ, ਕਹਿਣ ਲੱਗੇ, ਕਮਲੀਏ ਕੁਝ ਵੀ ਕਹਿ ਸਕਦੀ ਐ, ਮੈਨੂੰ ਨਥਾਵਾਂ ਨਾ ਕਹੀਂ, ਜਿਤਨੀ ਦੇਰ ਤੱਕ ਨਥਾਵਾਂ ਸਾਂ ਜ਼ਿੰਦਗੀ ਦੇ ਵਿੱਚ ਆਨੰਦ ਨਹੀਂ ਸੀ। ਅੱਜ ਮੇਰਾ ਗੁਰੂ ਹੈ, ਮੇਰਾ ਮੁਰਸ਼ਿਦ ਧੰਨ ਸ਼੍ਰੀ ਗੁਰੂ ਅੰਗਦ ਸਾਹਿਬ ਜੀਆਂ, ਅੱਜ ਮੈਂ ਨਥਾਵਾਂ ਨਹੀਂ, ਮੈਨੂੰ ਨਥਾਵਾਂ ਨਾ ਕਹੀਂ। ਇਤਿਹਾਸ ਕਹਿੰਦਾ ਜਿਸ ਬੀਬੀ ਨੂੰ ਕਮਲੀ ਕਿਹਾ ਸੀ ਉਹ ਸੱਚ ਮੁੱਚ ਹੀ ਕਮਲੀ ਹੋ ਗਈ ਸੀ। ਜਿਸ ਦਿਨ ਸਿੱਖਾ ਤੈਨੂੰ ਸੇਵਾ ਕਰਨੀ ਆ ਗਈ ਨਾ, ਸੇਵਾ ਕਰਤ ਹੋਏ ਨਹਿ ਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ।